ਦੇਖੋ ਜੀ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਆਸ਼ਵਾਸਨ ਦਿੱਤਾ ਗਿਆ ਸਾਨੂੰ ਬਈ ਤੁਸੀਂ ਅਸੈਪਟ ਨਹੀਂ ਕਰੋਗੇ ਜੋ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ, ਤੁਸੀਂ ਉਹ ਅਸੈਪਟ ਨਹੀਂ ਕੀਤਾ ਹੋਣਾ, ਕਿਉਂਕਿ ਸਾਡੀ ਵੀ ਇਹੋ ਜਿਹੀ ਮਨਸ਼ਾ ਨਹੀਂ ਹੈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰੀਏ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੀਏ।
ਉੱਪਰ ਕਰੋ ਲੱਕੀ ਭਾਈ।
ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅੱਜ ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਉਹਨਾਂ ਕੋਲ ਮਾਫੀ ਚਾਹੁੰਦੇ ਆ ਸਾਰੇ ਸ਼ਹਿਰ ਵਾਸੀਆਂ ਕੋਲ ਵੀ ਸਾਡੀ ਇਹੋ ਜਿਹੀ ਭਾਵਨਾ ਨਹੀਂ ਸੀ, ਪਰ ਪ੍ਰਸ਼ਾਸਨ ਨੇ ਜਿਹੜਾ ਕਿਹਾ ਆ, ਜੇ ਉਹ ਪਹਿਲੀ 2 ਤਰੀਕ ਤੱਕ ਨਹੀਂ ਕਰਦੇ, 4 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਮੁਖਿਆਲਿਆਂ ਦੇ ਅੱਗੇ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਸਾਰੇ ਡੀਸੀਆਂ ਨੂੰ, ਸਾਰੇ ਕਲੈਕਟਰਾਂ ਨੂੰ ਉਹਦੇ ਜਿਹੜੇ ਆ ਮੰਗ ਪੱਤਰ ਦਿੱਤੇ ਜਾਣਗੇ।
ਹੁਣ ਧਰਨਾ ਚੁੱਕਿਆ ਜਾ ਰਿਹਾ ਹੈ, ਕੀ
ਗੱਲਬਾਤ ਕੀ ਹੋਈ?
ਸਹਿਮਤੀ ਕੋਈ ਨਹੀਂ। ਪ੍ਰਸ਼ਾਸਨ ਨੇ 2 ਦਿਨ ਦਾ ਟਾਈਮ ਲਿਆ ਜੀ ਸਾਡੇ ਕੋਲ, 2 ਦਿਨ ਦਾ। 2 ਦਿਨ ਬਾਅਦ ਜਿੱਦਾਂ ਜੇ 29, 30, 31 ਪਹਿਲੀ ਤੋਂ ਬਾਅਦ ਸਾਨੂੰ ਜਿਹੜਾ ਰਿਜ਼ਲਟ ਦੇਣਗੇ, ਨਹੀਂ ਦੇਣਗੇ ਤੇ ਸਾਡਾ 4 ਤਰੀਕ ਦਾ ਜਿਹੜਾ ਪੂਰੇ ਪੰਜਾਬ ਦਾ
ਜਿਹੜਾ ਹੁਣ ਧਰਨਾ ਹੈ, ਧਰਨਾ ਸਮਾਪਤ ਕੀਤਾ ਜਾ ਰਿਹਾ ਜੀ।
ਧਰਨਾ ਸੀ ਆਪਣੀ ਗੱਲਬਾਤ ਕਰਕੇ ਵੀ ਕੀ ਡਿਸਾਈਡ ਕਰਨਾ, ਕੀ ਨਹੀਂ ਕਰਨਾ, ਜੋ ਸਾਡੇ ਧਰਮ ਗੁਰੂ, ਜੋ ਸਾਡੇ ਮੁੱਖ ਸੰਚਾਲਕ ਨੇ, ਉਹ ਡਿਸਾਈਡ ਕਰਨਗੇ, ਉਹ ਸਾਰਿਆਂ ਨੂੰ।
ਇਹ ਲੱਗਦਾ ਤੁਹਾਡੇ ਅੱਜ ਮੰਗਦਾ ਕੀ ਸੀ? ਮੰਗਿਆ ਗਿਆ ਉਹਦੇ ਝੰਡਾ ਉਤਾਰਿਆ ਜਾਵੇਗਾ ਹੁਣ?
ਦੇਖੋ ਜੀ, ਜਿਹੜਾ ਸਾਨੂੰ ਕਹਿ ਕੇ ਗਏ ਨੇ ਉਹ 100% ਜੇ ਨਹੀਂ ਹੋਏਗਾ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ, ਉੱਥੋਂ ਐਸਆਈਟੀ ਬਣਾ ਕੇ ਲਿਆ ਕੇ ਵੀ ਇਹਨਾਂ ਦੇ ਸਾਰਿਆਂ ਦੇ ਖਿਲਾਫ।
ਕਿ ਉਹਨਾਂ ਸਾਹਮਣੇ ਕੋਈ ਹੋਰ ਧਰਮ ਦੇ ਲੋਕ ਸੀ? ਨਹੀਂ, ਉਹ ਵਾਲਮੀਕੀ ਹੀ ਵਾਲਮੀਕੀਆਂ ਦੇ ਖਿਲਾਫ ਡਾਂਗਾਂ,
ਤੁਹਾਡੇ ਕੋਲ ਪਹੁੰਚਿਆ, ਹੁਣ ਕੀ
ਕਿ ਮੈਂ ਹੁਣ ਵੀ ਸ਼ਬਦ ਲੇਕਿਨ ਜਿਹੜੇ ਪਹੁੰਚੇ ਆ, ਉਹ ਆਪਣੇ ਆਸ਼ਵਾਸਨ ਕਿਉਂਕਿ ਕੋਈ ਵੀ ਗੱਲ ਜਿਹੜੀ ਆ, ਉਹ ਗਿਵ ਐਂਡ ਟੇਕ ਹੈ, ਟੇਬਲ ਤੇ ਮੁੱਕਦੀ ਹੈ।
ਤਲਵਾਰਾਂ ਲੈ ਕੇ ਆਏ ਸੀ। ਪਰ ਉੱਥੇ ਤੇ ਹੈ ਕੋਈ ਨਹੀਂ ਸੀ।
ਜੇ ਜੰਗਾਂ ਹੋ ਜਾਣ, ਜੋ ਮਰਜ਼ੀ ਹੋ ਜਾਏ, ਜਿਹੜਾ ਵੀ ਹੁੰਦਾ ਉਹ ਟੇਬਲ ਦੇ ਉੱਤੇ ਹੁੰਦਾ ਹੈ। ਟੇਬਲ ਟਾਕ ਹੁੰਦੀ ਹੈ, ਸਾਡੀ ਟੇਬਲ ਟਾਕ ਹੋਈ ਹੈ ਇੱਕ ਸਮੇਂ ਤੇ, ਜੋ ਨਹੀਂ ਕਰਨਗੇ ਫਿਰ ਆਪਣੀ
ਇਹ ਲੱਗਦਾ ਕਿ ਜਿਹੜਾ ਟੂਰਿਸਟ
ਉਹ 10-15 ਦਿਨ ਪਹਿਲਾਂ ਹੀ ਬਣਾਈ ਗਈ ਸੀ।
ਹਮਾਰੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਹੈ ਤੇ ਮੁੱਖ ਮੰਤਰੀ ਉਸ ਜਿਹੜਾ ਪਾਵਨ ਵਾਲਮੀਕੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਚੇਅਰਮੈਨ ਹੈ ਭਗਵੰਤ ਮਾਨ ਹੈ ਸ਼ਰਾਈਨ ਬੋਰਡ ਦਾ। ਤੇ ਜੇ ਸ਼ਰਾਈਨ ਬੋਰਡ ਦੇ ਵਿੱਚ ਕੋਈ ਘਟਨਾ ਹੁੰਦੀ ਆ, ਸ਼ਰਾਈਨ ਬੋਰਡ 'ਚ ਕੋਈ ਮਿਸਹੈਪਨਿੰਗ ਹੁੰਦੀ ਆ, ਸ਼ਰਾਈਨ ਬੋਰਡ ਦੇ ਵਿੱਚ ਕੋਈ ਬੇਅਦਬੀ ਹੁੰਦੀ ਆ, ਇਹ ਭਗਵੰਤ ਮਾਨ ਸਿੱਧੇ ਸਿੱਧੇ
ਜਾਂ ਕੋਈ ਸੀ ਮੂਵਮੈਂਟ
ਝੰਡਾ ਕੋਈ ਗੱਲਬਾਤ ਹੋਈ ਹੈ ਗੱਬਰ ਜੀ
ਸੀਆਈਡੀ ਵਾਲਾ ਆਉਂਦਾ ਵਾ।
ਗੱਬਰ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਲੀਜ਼।
ਕੁਮਾਰ ਸਾਹਿਬ, ਕੁਮਾਰ ਸਾਹਿਬ, ਝੰਡੇ ਦੇ ਵੱਲੋਂ ਕੀ ਤੁਹਾਡੀ ਹੁਣ ਰਾਏ ਹੈ?
ਬੰਦੇ ਦਾ ਨਾਂ ਨਹੀਂ, ਨਹੀਂ, ਨਹੀਂ,
ਉਤਾਰਿਆ ਜਾਣਾ ਚਾਹੀਦਾ ਵਾ ਜਾਂ ਫਿਰ ਕੀ ਰਾਏ?
ਝੰਡਾ ਤੇ ਨਹੀਂ ਲੱਗਣਾ ਚਾਹੀਦਾ, ਉਹ ਸਾਰੀ ਰਾਏ ਨਾਲ ਲੱਗਣਾ ਚਾਹੀਦਾ ਜਿਹੜਾ ਹੋਵੇ। ਹੁਣ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਪਹਿਲਾਂ ਵੀ ਗੱਲ ਦੱਸੀ ਸੀ, ਹੁਣ ਵੀ ਦੱਸਦਾ। ਝੰਡਾ ਲਾਉਣ ਦੀ ਰਸਮ ਕੀ ਹੁੰਦੀ ਆ? ਪਹਿਲਾਂ ਭੂਮੀ ਪੂਜਨ ਹੁੰਦਾ ਆ, ਫਿਰ ਉਸ ਜਗ੍ਹਾ ਦੀ ਮਰਿਆਦਾ ਬਣਾਈ ਜਾਂਦੀ ਆ, ਫਿਰ ਪੂਜਾ ਮੰਤਰ ਹੁੰਦੇ ਨੇ, ਫਿਰ ਹੋਰ ਤਰ੍ਹਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ, ਫਿਰ ਝੰਡਾ ਚੜ੍ਹਦਾ। ਡਾਂਗਾਂ ਨਾਲ, ਬਾਲਿਆਂ ਨਾਲ, ਉਹ ਕੁਹਾੜੀਆਂ ਨਾਲ ਝੰਡਾ ਨਹੀਂ ਚੜ੍ਹਦਾ। ਇੱਕ ਗੁੰਡਾਗਰਦੀ ਤੇ ਨੰਗਾ ਨਾਚ ਸੀ, ਨਾ ਕਿ ਮਰਿਆਦਾ ਨਾਲ ਝੰਡਾ ਚੜ੍ਹਦਾ।
ਕਹਿ ਰਹੇ ਨੇ ਸਾਡੇ ਨਾਲ ਜਥੇਬੰਦੀਆਂ ਬਹੁਤ ਬੈਠੀਆਂ ਨੇ।
ਕੋਈ ਗੱਲ ਨਹੀਂ ਜੀ, ਦੇਖੋ ਤੁਸੀਂ ਦੇਖ ਲਿਆ ਜਥੇਬੰਦੀਆਂ ਜਿਹੜੀਆਂ ਬਾਹਰੋਂ ਲਿਆਂਦੀਆਂ ਆ, 5-5 ਹਜ਼ਾਰ ਹਜ਼ਾਰ ਰੁਪਏ ਦੇ ਇੱਕ ਸੰਤ ਲਿਆਂਦਾ ਸੀ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਕੰਬਲ ਦੇਣੇ ਆ। ਜਦੋਂ ਪੇਮੈਂਟ ਕਰਨ ਦੀ ਵਾਰੀ ਆਈ ਉਹ
ਆਪਾਂ ਇੱਕੋ ਹੀ ਨਾਗਰਿਕ ਹਾਂ ਅਸੀਂ। ਸਾਡਾ ਮਕਸਦ ਇਹ ਰਹੇਗਾ ਕਿ ਕੋਈ ਵੀ
ਪ੍ਰਸ਼ਾਸਨ ਦੇ ਉੱਪਰ ਕਾਫੀ ਸਵਾਲ ਚੁੱਕੇ ਜਾ ਰਹੇ ਨੇ ਬਾਰ ਬਾਰ।
ਉਹ ਆ ਸਮਾਂ ਨਹੀਂ ਹੈ, ਅਸੀਂ ਤੁਹਾਨੂੰ ਬੜਾ ਘੱਟ ਸਮਾਂ ਇਹਨਾਂ ਨੇ ਦਿੱਤਾ ਹੈਗਾ। ਉਹਦੇ ਵਿੱਚ ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਸਾਰੇ ਸਟੇਕ ਹੋਲਡਰ ਨੂੰ ਬਿਠਾ ਕੇ ਜਿਸ ਤਰ੍ਹਾਂ ਵੀ ਕੋਈ ਹੱਲ ਨਿਕਲਿਆ, ਅਸੀਂ ਇੱਕ ਪੋਜ਼ਿਟਿਵ ਹੀ ਨਤੀਜਾ ਕਰਾਂਗੇ ਤਾਂ ਕਿ ਹਮੇਸ਼ਾ ਲਈ ਸ਼ਾਂਤੀ ਬਣੇ।
ਹੁਣ ਕੀ ਸਹਿਮਤੀ ਬਣੀ ਜੀ, ਧਰਨਾ ਚੁੱਕਿਆ ਜਾਵੇਗਾ?
ਇਹ ਤਾਂ ਇਹਨਾਂ ਨੇ ਦੇਖਣਾ ਹੈਗਾ, ਅਸੀਂ ਤਾਂ ਇਹੀ
ਸਰ, ਮਗਰ ਲੋਕ ਪਰੇਸ਼ਾਨ ਹੋ ਰਹੇ ਨੇ, ਕਾਫੀ ਪਰੇਸ਼ਾਨ ਹੋ ਰਹੇ ਨੇ ਇਸ ਧਰਨੇ ਕਰਕੇ।
ਬਿਲਕੁਲ, ਪਰ ਇਹਨਾਂ ਨੇ ਫਿਰ ਵੀ ਮੈਂ ਇਹਨਾਂ ਨੂੰ ਪ੍ਰਸ਼ੰਸਾ ਕਰਦਾ ਕਿ ਇਹਨਾਂ ਨੇ ਫਿਰ ਵੀ ਸ਼ਾਂਤੀਮਈ ਢੰਗ ਨਾਲ ਇਹ ਕੀਤਾ ਹੈਗਾ ਤੇ ਇਹਨਾਂ ਨੂੰ ਅਸੀਂ ਰਿਕੁਐਸਟ ਹੀ ਕਰਾਂਗੇ ਕਿ ਆਪਦਾ ਧਰਨਾ ਚੱਲਦੇ thank you.
ਠੀਕ ਹੈ, Thank you.
ਜਿਹੜੀਆਂ ਇਹਨਾਂ ਦੀਆਂ ਗ੍ਰੀਵੈਂਸਸ ਨੇ,
ਫੈਸਲਾ ਆਪਾਂ ਲੈਣਾ, ਬੈਠ ਜਾਓ
ਸਾਰਿਆਂ ਦੇ ਉੱਪਰ ਪੂਰੀ
ਸਰ, ਕੀ ਗੱਲਬਾਤ ਕੀ ਹੋਈ ਹੈ ਜੀ? ਉਹ ਕੀ ਮੰਗ ਰੱਖ ਰਹੇ ਨੇ?
ਉਹਨਾਂ ਨੇ ਆਪਣਾ ਮੈਮੋਰੰਡਮ ਦਿੱਤਾ।
ਰਾਹੁਲ ਮਲਿਕ ਜੀ ਧਰਨਾ ਚੁੱਕਿਆ ਜਾਵੇਗਾ?
ਸਰ, ਕਿੰਨੇ ਦਿਨ ਦਾ ਟਾਈਮ ਦਿੱਤਾ ਗਿਆ ਜੀ?
4 ਤਰੀਕ ਤੱਕ।